ਇੱਕ ਬੰਨ ਲਾਇਆ, ਦੂਜਾ ਟੁੱਟਣ ਨੂੰ ਤਿਆਰ ਸੀ। ਕੌਣ ਕਹਿੰਦਾ ਹੈ? ਬੀਬੀਆਂ ਘਰ ਦੇ ਵਿੱਚ ਕੰਮ ਹੀ ਕਰਦੀਆਂ ਨੇ। ਬੀਬੀਆਂ ਨੇ ਬੰਨ ਸਾਂਭ ਲਿਆ, ਬੀਬੀਆਂ ਨੇ ਪੂਰਾ ਪਿੰਡ ਸਾਂਭ ਲਿਆ। ਕਈ ਤਾਂ ਕਹਿ ਦਿੰਦੇ ਹੈਗੇ ਨੇ ਬੀਬੀਆਂ ਨੂੰ ਤੇ ਘਰ ਦਾ ਕੰਮ ਹੀ ਹੁੰਦਾ, ਬਾਹਰ ਦੇ ਕੰਮ ਤੇ ਕਰ ਹੀ ਨਹੀਂ ਸਕਦੀਆਂ।
ਬੀਬੀਆਂ ਕਰ ਕਰ ਤਾਂ ਨਹੀਂ ਸਕਦੀਆਂ, ਬੀਬੀਆਂ ਬਰਾਬਰ ਬੰਦੇ ਦੇ ਮੁਕਾਬਲਾ ਬਰਾਬਰ ਕਰ ਰਹੀਆਂ ਤੀਵੀਆਂ।
ਮਰੀਜ਼ ਵੀ ਫਿਰ ਰਹੇ ਨੇ, ਬੁੜੀਆਂ ਟੁੱਟੀਆਂ ਭੱਜੀਆਂ ਸਾਰੀਆਂ ਮਾਤਾ, ਸਾਡੇ ਵੀਰ, ਸਾਡੇ ਭਾਈ, ਬਜ਼ੁਰਗ ਸਭ ਫਿਰ ਰਹੇ ਨੇ।
ਜਿਹੜੀ ਇਹਦੀ ਰਿਪੇਅਰ ਆ ਨਾ, ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ ਗਈ ਹੈਗੀ ਪਹਿਲਾਂ। ਹੁਣ ਐਟ ਏ ਟਾਈਮ ਟੁੱਟ ਗਿਆ ਤੇ ਹੁਣ ਬੰਦੋਬਸਤ ਸਾਰੇ ਲੋਕ, ਸਾਰਾ ਪੰਜਾਬ ਇਹਦੇ ਪਿੱਛੇ ਲੱਗਿਆ ਹੋਇਆ।
ਅਸੀਂ ਜੀ ਇੱਥੇ ਅਠਾਸੀ ਦੇਖੇ ਤੇ ਜੀ, ਹੁਣ ਫੇਰ ਦੇਖੇ ਆ ਜੀ ਮੁੜ ਕੇ। ਹੁਣ ਜਿਹੜਾ ਹੁਣ ਹੋਇਆ ਪੈਦਾ ਜੀ, ਇਸ ਟਾਈਮ ਕਦੇ ਹੋਏ ਨਹੀਂ ਤੇ।
ਮੰਤਰੀ ਸਾਹਿਬ ਤੇ ਕਹਿੰਦੇ ਨੇ ਵੀ ਮੈਂ ਆਪਣਾ ਹੈਲੀਕਾਪਟਰ ਵੀ ਦੇ ਦਿੱਤਾ ਹੁਣ।
ਹੈਲੀਕਾਪਟਰ ਦੇ ਦਾ ਉਹਦਾ ਕੋਈ ਚੜ੍ਹ ਕੇ ਵੀ ਆਇਆ, ਕੋਈ ਦੇਖਿਆ ਵੀ ਆਇਆ। ਹੁਣ ਸਰਕਾਰਾਂ ਕਿੰਨੀਆਂ ਕੋਈ ਕਰਦੇ ਆ ਪੂਰਾ ਪੂਰਾ ਕੰਮ ਕਰ, ਸਿਆਸੀ ਲੀਡਰ ਕੋਈ ਵੀ ਨਹੀਂ ਕਰਦਾ, ਗੱਲਾਂ ਨਾਲ ਜੋ ਮਰਜ਼ੀ ਕਰਵਾ ਰਿਹਾ ਇਹਨਾਂ ਤੇ।
ਝਾੜੂ ਵਾਲਿਆਂ ਨੇ ਕੀ ਕੀਤਾ ਹੈਗਾ?
ਝਾੜੂ ਵਾਲੇ ਨੇ ਕੁਛ ਵੀ ਕਰਿਆ, ਬਸ ਸਿਆਸੀ ਰੋਟੀਆਂ ਸੇਕਦਾ, ਵੋਟਾਂ ਲੈ ਕੇ ਪਾਸੇ ਕਰੂੰਗੇ ਕਰੂੰਗੇ, ਕਰਦਾ ਕੱਖ ਨਹੀਂ ਕੋਈ।
ਜਿਹੜਾ ਪਬਲਿਕ ਦਾ ਸਾਥ ਆ, ਉਹ ਜ਼ਿੰਦਗੀ 'ਚ ਮੈਂ ਨਹੀਂ ਭੁੱਲੂਗਾ ਕਦੇ ਵੀ।
ਆਹ ਬੱਚੇ ਵੀ ਵੇਖੋ ਤੁਸੀਂ ਲੱਗੇ ਹੋਏ ਨੇ, ਛੋਟਾ ਬੱਚਾ ਹੈਗਾ, ਇਹ ਪੰਜਾਬ ਦੇ ਬੱਚੇ ਨੇ, ਪੰਜਾਬ ਦੇ।
ਖਾਣ ਨੂੰ ਤਾਂ ਰੋਟੀ ਨਹੀਂ ਵਿਚਾਰਾਂ ਕੋਲ, ਦਾਣਾ ਖਾਣ ਨੂੰ ਨਹੀਂ ਹੈਗਾ। ਸੋਲਾਂ ਪੰਦਰਾਂ ਸੌ ਨਾਲ ਇੱਕ ਜ਼ਿਮੀਦਾਰ ਦੀ ਭਰਪਾਈ ਹੋ ਜਾਊਗੀ?
ਜੇ ਇਹ ਬੰਨ ਟੁੱਟਦਾ ਹੈਗਾ, ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਤੱਕ ਮਾਰ ਹੁੰਦੀ ਹੈ।
ਬਹੁਤ ਨੁਕਸਾਨ ਹੋਊਗਾ ਜੀ, ਜਿਹਦਾ ਕੋਈ ਆਈਡੀਆ ਹੀ ਨਹੀਂ ਹੈ।
ਚਮਕੌਰ ਸਾਹਿਬ ਦੇ ਬੇਲਾ ਟਾਊਨ ਖੜੇ ਆ, ਨਾਲ ਹੀ ਲੱਗਦਾ Satluj ਦਰਿਆ। ਇੱਕ ਬੰਨ ਲਾਇਆ, ਦੂਜਾ ਟੁੱਟਣ ਨੂੰ ਤਿਆਰ ਸੀ, ਪਰ ਆ ਤੁਸੀਂ ਵੇਖ ਸਕਦੇ ਹੋ ਤਿਆਰੀ ਚੱਲ ਰਹੀ ਹੈਗੀ ਹੈ। ਕੌਣ ਕਹਿੰਦਾ ਬੀਬੀਆਂ ਘਰ ਦੇ ਵਿੱਚ ਕੰਮ ਹੀ ਕਰਦੀਆਂ ਨੇ? ਕੌਣ ਕਹਿੰਦਾ ਬੀਬੀਆਂ ਸਿਰਫ ਚੁੱਲ੍ਹਾ ਹੀ ਸਾਂਭਦੀਆਂ ਨੇ? ਕੌਣ ਕਹਿੰਦਾ ਬੀਬੀਆਂ ਸਿਰਫ ਨਿਆਣੇ ਸਾਂਭਦੀਆਂ ਨੇ? ਬੀਬੀਆਂ ਨੇ ਬੰਨ ਸਾਂਭ ਲਿਆ, ਬੀਬੀਆਂ ਨੇ ਪੂਰਾ ਪਿੰਡ ਸਾਂਭ ਲਿਆ। ਤੁਸੀਂ ਵੇਖ ਸਕਦੇ ਹੋ ਆ ਬੀਬੀ ਸਾਡੇ ਨਾਲ ਨੇ। ਆ ਸਾਰਾ ਕੰਮ ਜਿੰਨੇ ਵੀ ਬੰਨ ਦਾ ਸਮਾਨ ਹੈ, ਕੱਟੇ ਹੈ, ਉਹਦੇ ਵਿੱਚ ਜਿਹੜੇ ਮਿੱਟੀ ਭਰਨ ਦਾ, ਰੇਤ ਭਰਨ ਦਾ ਜਿਹੜਾ ਕੰਮ ਹੈ, ਉਹ ਬੀਬੀਆਂ ਕਰ ਰਹੀਆਂ ਹੈਗੀਆਂ ਨੇ। ਟਰਾਲੀਆਂ ਦੇ ਵਿੱਚ ਲੱਦਣ ਦਾ ਕੰਮ ਬੀਬੀਆਂ ਕਰ ਰਹੀਆਂ ਹੈਗੀਆਂ ਨੇ। ਸਾਡੇ ਨਾਲ ਕੁਝ ਬੀਬੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੀਬੀ ਜੀ, ਲੋਕ ਤਾਂ ਕਹਿੰਦੇ ਨੇ ਬੀਬੀ ਸਿਰਫ ਜਿਹੜੀ ਹੁੰਦੀਆਂ ਨੇ ਘਰ ਦੇ ਵਿੱਚ ਚੁੱਲ੍ਹਾ ਹੀ ਸਾਂਭ ਸਕਦੀਆਂ ਨੇ।
ਨਹੀਂ, ਸਾਰਾ ਕੰਮ ਕਰ ਸਕਦੀਆਂ ਲੇਡੀਜ਼, ਸਾਰਾ ਕੰਮ ਕਰਾਂਗੇ, ਡਟ ਕੇ ਜੁਟ ਕੇ ਜੁੜ ਕੇ ਕਰਾਂਗੇ ਜੀ ਕੰਮ। ਇਹੋ ਜਿਹੀ ਗੱਲ ਕੋਈ ਨਹੀਂ, ਸਾਰੀ ਸੰਗਤ ਗੈਲ ਆ ਜੀ ਲੱਗੇ ਹੋਏ, ਕੋਈ ਗੱਲ ਨਹੀਂ, ਜੋ ਮਾਲਕ ਨੇ ਉਹ ਕਰਿਆ ਵਾ, ਪਰ ਮਾਲਕ ਭਲਾ ਹੀ ਕਰੂਗਾ ਜੀ।
ਤੁਹਾਨੂੰ ਡਰ ਨਹੀਂ ਲੱਗਦਾ ਵੀ ਜਿਵੇਂ ਜਿਵੇਂ ਪੂਰੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਦਾਜ ਤੱਕ ਰੁੜ ਗਏ?
ਦੇਖੋ, ਹੁਣ ਦੁਨੀਆ ਨਾਲ ਸਾਡੇ ਨਾਲ ਕੱਲਿਆਂ ਗੱਲ ਹੀ ਹੈਗਾ, ਦੁਨੀਆ ਗੱਲ ਆ, ਦੁਨੀਆ ਸਾਰੀ ਸੰਗਤ ਸਾਡੇ ਨਾਲ ਆ ਜੀ। ਚੱਲ ਕੇ ਦੂਰ ਦੂਰ ਤੇ ਸੰਗਤ ਆਂਦੀ ਆ ਜੀ, ਵੀ ਅਸੀਂ ਉਹਦੇ ਨਾਲੇ ਖੁਸ਼ ਹਾਂ, ਪਰ ਸਾਨੂੰ ਕੋਈ ਡਰ ਨਹੀਂ ਹੈ ਮਾਲਕ ਦਾ ਜੋ ਹੈ ਉਹਨਾਂ ਦੇ ਸਤਿਗੁਰ ਦੇ ਭਰੋਸੇ ਜੀ। ਗੁਰੂਆਂ ਦੀ ਧਰਤੀ ਅੱਜ ਸਾਡੀ, ਗੁਰੂਆਂ ਦੀ ਧਰਤੀ, ਸਾਨੂੰ ਗੁਰੂ ਇਹ ਆਪੇ ਬਚਾਉਣਗੇ ਜੀ।
ਤੁਸੀਂ ਆਏ ਕਿੱਥੋਂ?
ਅਸੀਂ ਬੇਲੇ ਦੇ ਜੀ ਰਹਿਣ ਵਾਲੇ।
ਅੱਛਾ, ਬੇਲੇ ਦੇ ਬੇਲੇ ਦੀ ਬੀਬੀਆਂ ਸਿਰਫ ਬੇਲੇ ਤੋਂ ਨਹੀਂ ਜਾਂ ਬਾਹਰੋਂ ਵੀ ਬੀਬੀਆਂ ਆਈਆਂ ਹੈਗੀਆਂ?
ਬਾਹਰੋਂ ਤੋਂ ਵੀ ਆਈਆਂ ਹੋਈਆਂ ਜੀ, ਬਾਹਰ ਤੇ ਵੀ ਆਈਆਂ ਹੋਈਆਂ ਜੀ, ਸਾਰੀਆਂ ਹੈਗੀਆਂ ਜੀ। ਦੇਖੋ ਜੀ, ਕੋਈ ਨਹੀਂ ਹੈਗਾ ਵੀ ਅਸੀਂ ਨਹੀਂ ਜਾਣਾ, ਸਭ ਸੰਗਤ ਸਾਡੇ ਗੱਲ ਆਈ, ਭੈਣ ਭਾਈ ਸਾਡੇ ਨਾਲ ਜੁੜੇ ਹੋਏ ਆ ਜੀ।
ਤੁਸੀਂ ਤੇ ਲੱਗੇ ਹੋਏ ਹੋ, ਜਿਵੇਂ ਤੁਸੀਂ ਇਦਾਂ ਲੱਗੇ ਹੋ ਜਿਵੇਂ ਗੁਰਦੁਆਰੇ ਦੇ ਵਿੱਚ ਵੀ ਅਸੀਂ ਸੇਵਾ ਕਰਦੇ ਹੈਗੇ ਆ, ਬੀਬੀਆਂ ਵੀ ਜਾਂਦੀਆਂ ਨੇ। ਤੇ ਨਾਲੇ ਸਰਕਾਰ ਵੱਲੋਂ ਤੁਹਾਨੂੰ ਕੋਈ ਲੱਗਦਾ ਇੱਥੋਂ ਕੋਈ ਜਿਹੜੀ ਮਦਦ ਹੈ ਪਹੁੰਚ ਰਹੀ ਹੈਗੀ ਹੈ?
ਹਾਂਜੀ, ਇਹ ਕਰੇ ਰਹੇ ਆ ਜੀ ਮਦਦ, ਮਦਦ ਹੁਣ ਹੋਏ ਹੋਊਗੀ ਉਹ ਜੀ, ਤਾਂ ਹੀ ਲੱਗੀ ਹੋਈ ਆ ਸੰਗਤ ਇੰਨੀ ਸੇਵਾ 'ਚ, ਲੰਗਰ ਪਾਣੀ ਸਾਰੇ ਲਾ ਰਹੇ ਆ ਜੀ, ਕੋਈ ਉਰੇ ਕਾਸੇ ਦੀ ਕਮੀ ਨਹੀਂ ਹੈਗੀ।
ਬੀਬੀ ਜੀ, ਤੁਸੀਂ ਦੱਸੋ ਜੀ, ਕੀ ਹਾਲ ਨੇ ਤੁਹਾਡੇ, ਕੋਈ ਪਰੇਸ਼ਾਨੀ?
ਵੀਰ ਜੀ, ਪਰੇਸ਼ਾਨੀ ਤਾਂ ਹੁਣ ਹੈਗੀ ਹੋਈ ਆ, ਪਰੇਸ਼ਾਨੀ ਤਾਂ ਇਹਦੇ ਜਿੰਨੀ ਪਰੇਸ਼ਾਨੀ ਕਿਹੜੀ ਹੋਊਗੀ। ਅਸੀਂ ਵਾਹਿਗੁਰੂ ਨੂੰ ਜਾਣ ਕੇ ਸੇਵਾ ਕਰ ਰਹੇ ਹਾਂ। ਸਾਡੇ ਭਾਈ ਨਗਰ ਖੇੜਾ ਸਭ ਲਾਗ ਪਾਸ ਦੇ ਪਿੰਡਾਂ ਦੇ ਵੀਰ ਆਏ ਹੋਏ ਨੇ, ਲੰਗਰ ਵੀ ਚੱਲ ਰਹੇ ਨੇ, ਟਰਾਲੀਆਂ ਵੀ ਲਿਆ ਰਹੇ ਨੇ ਰੇਤੇ ਦੀਆਂ, ਵੀਰ ਭਰ ਵੀ ਰਹੇ ਨੇ। ਕਿਰਪਾ ਉਹਦੀ ਆ ਵਾਹਿਗੁਰੂ ਦੀ, ਉਹਦੇ ਆਸਰੇ ਫਿਰਦੇ ਹਾਂ ਅਸੀਂ।
ਇਹ ਜਿਹੜਾ ਪਿੰਡ ਹੈ ਇਹ ਗੁਰੂ ਕੀ ਨਗਰੀ ਚਮਕੌਰ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਹੈਗਾ।
ਚਮਕੌਰ ਸਾਹਿਬ ਦੇ ਨਾਲ ਲੱਗਦਾ ਜੀ, ਉਹਦੀ ਉਹ ਕਿਰਪਾ, ਉਹਦੇ ਆਸਰੇ ਅਸੀਂ ਫਿਰਦੇ ਹਾਂ। ਉਹਨੇ ਸਾਨੂੰ ਬਚਾਉਣਾ, ਬਾਕੀ ਖਵਾਜਾ ਵਲੀ ਦੀ ਮੌਜ ਆ।
ਇੰਨੀ ਹਿੰਮਤ ਕਿੱਥੋਂ ਆਉਂਦੀ ਹੈ ਬੀਬੀ ਜੀ?
ਉਹਨਾਂ ਦੀ ਮੌਜ ਦਿੱਤੀ ਹੋਈ ਜੀ, ਉਹਨਾਂ ਦੀ ਹਿੰਮਤ ਆ, ਹਿੰਮਤ ਉਹਨਾਂ ਨੇ ਦਿੱਤੀ, ਉਹਨਾਂ ਵਕਤ ਪਾਇਆ, ਉਹਨਾਂ ਨੇ ਖੰਡ ਦੇਣਾ, ਉਹਦੀ ਉਹ ਹਿੰਮਤ ਆ, ਉਹਦੀ ਹਿੰਮਤ ਨਾਲੇ ਫਿਰਦੇ ਆ। ਮਰੀਜ਼ ਵੀ ਫਿਰ ਰਹੇ ਨੇ, ਬੁੜੀਆਂ ਟੁੱਟੀਆਂ ਭੱਜੀਆਂ ਸਾਰੀਆਂ ਮਾਤਾ, ਸਾਡੇ ਵੀਰ, ਸਾਡੇ ਭਾਈ, ਬਜ਼ੁਰਗ ਸਭ ਫਿਰ ਰਹੇ ਨੇ। ਲੰਗਰਾਂ ਦੀ ਸੇਵਾ ਆਉਂਦੀ ਆ ਜੀ, ਸਭ ਨੇੜੇ ਤੇੜੇ ਤੋਂ ਵੀਰ ਸਾਡੇ ਸਭ ਪਹੁੰਚੇ ਹੋਏ ਨੇ ਉਰੇ, ਸਾਡੀ ਮਦਦ ਕਰਦੇ, ਅਸੀਂ ਵੀ ਮਦਦ ਕਰਦੇ ਸਭ ਦੀ। ਚਲੋ ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਦਾ ਕੰਮ ਹੈ ਜਿਹੜਾ ਉਹ ਵੀ ਤਾਂ ਕਰਨਾ ਹੁੰਦਾ, ਉਹ ਕਿਵੇਂ ਉਹ ਕਿਵੇਂ ਚੱਲਦਾ ਹੈਗਾ?
ਉਹ ਵੀ ਇਹਨਾਂ ਦੇ ਆਸਰੇ ਜੀ ਚੱਲੀ ਜਾਂਦਾ, ਇਹਨਾਂ ਦੀ ਕਿਰਪਾ, ਹੌਸਲਾ ਦਿੱਤਾ ਹੋਇਆ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ, ਇਹਨਾਂ ਦੇ ਹੌਸਲੇ ਨਾਲ ਅਸੀਂ ਫਿਰਦੇ ਹਾਂ।
ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਹੈਗੇ ਹੋ?
ਅਸੀਂ ਜੀ ਪੰਜ ਦਿਨ ਤੋਂ, ਪੰਜ ਰੋਜ਼ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ। ਸਾਡੇ ਵੀਰ ਸਾਨੂੰ ਮਦਦ ਦਿੰਦੇ ਨੇ। ਚਲੋ ਇਹਨਾਂ ਨੂੰ ਵਾਹਿਗੁਰੂ ਇਹਨਾਂ ਦੇ ਬੱਚਿਆਂ ਨੂੰ, ਤੁਹਾਨੂੰ ਵੀ ਰਾਜੀ ਖੁਸ਼ੀ ਰੱਖੇ ਭਰਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਕੀ ਨਗਰੀ ਹੈ ਚਮਕੌਰ ਸਾਹਿਬ, ਜਿੱਥੇ ਦੇ ਜਿਹੜੇ ਬੀਬੀਆਂ ਨੇ ਜਾਂ ਇੱਧਰ ਦੇ ਲੋਕ ਨੇ, ਇਹ ਦਲੇਰ ਨੇ, ਇਹ ਘਬਰਾਉਂਦੇ ਨਹੀਂ। ਇਹ ਖੁਦ ਕਹਿੰਦੇ ਨੇ ਵੀ ਅਸੀਂ ਜਿਹੜੇ ਗੁਰੂ ਸਾਹਿਬ ਨੇ ਉਹਨਾਂ ਦਾ ਜਿਹੜਾ ਫਲਸਫਾ ਦਿੱਤਾ ਹੋਇਆ ਉਹਦੇ ਉੱਤੇ ਚੱਲਦੇ ਹਾਂ, ਅਸੀਂ ਡਰਦੇ ਨਹੀਂ ਹਾਂ। ਚਾਹੇ ਘਰ ਦਾ ਕੰਮ ਹੋਵੇ, ਚਾਹੇ ਹੋਵੇ ਬੰਨ ਬਣਾਉਣ ਦਾ ਕੰਮ, ਇਹ ਲਗਾਤਾਰ ਲੱਗੇ ਹੋਏ ਨੇ। ਸਾਡੇ ਨਾਲ ਸਾਡੇ ਨਾਲ ਹੋਰ ਵੀ ਇੱਧਰ ਦੇ ਜਿਹੜੇ ਜਿਹੜੇ ਸੇਵਾਦਾਰ ਲੱਗੇ ਹੋਏ ਨੇ, ਪਿੰਡ ਵਾਲੇ ਨੇ। ਭਾਈ ਸਾਹਿਬ, ਇੰਨੀ ਸਥਿਤੀ ਜਿਹੜੀ ਖਰਾਬ ਹੋ ਜਾਂਦੀ ਹੈ, ਹੁਣ ਇੱਕ ਬੰਨ ਟੁੱਟਣ ਵਾਲਾ ਸੀ, ਤੁਸੀਂ ਮਸਾਂ ਮਸਾਂ ਇੱਕ ਬੰਨ ਬੜੀ ਹਿੰਮਤ ਨਾਲ ਬੰਨਿਆ, ਦੂਜਾ ਬੰਨ ਕਹਿੰਦੇ ਫਿਰ ਟੁੱਟਣ ਵਾਲਾ ਹੈਗਾ।
ਹਾਂਜੀ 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 ਹਾਂਜੀ, ਜਿਹੜਾ ਪਾਣੀ ਦਾ ਬਹਾਅ ਨਾ ਜੀ, ਇਹ ਲੰਬਾ ਜਾ ਜਾ ਰਿਹਾ, ਕਿਤੇ ਪਾਣੀ ਘੱਟ ਜਾਂਦਾ, ਕਿਤੇ ਵੱਧ ਜਾਂਦਾ, ਕਿਤੇ ਠੋਕਰ ਗਿਰ ਜਾਂਦੀ ਹੈ। ਉਹਦੇ ਕਰਕੇ ਇਹ ਕਾਰਨ ਹੋ ਰਹੇ ਆ, ਕਿਉਂਕਿ ਜਿਹੜੀ ਇਹਦੀ ਰਿਪੇਅਰ ਆ ਨਾ, ਇਹ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ ਗਈ ਹੈਗੀ ਪਹਿਲਾਂ। ਹੁਣ ਐਟ ਏ ਟਾਈਮ ਟੁੱਟ ਗਿਆ ਤੇ ਹੁਣ ਬੰਦੋਬਸਤ ਸਾਰੇ ਲੋਕ, ਸਾਰਾ ਪੰਜਾਬ ਇਹਦੇ ਪਿੱਛੇ ਲੱਗਿਆ ਹੋਇਆ, ਬੀਬੀਆਂ, ਭੈਣਾਂ, ਬਾਲ ਬੱਚੇ ਜੋ ਵੀ ਹੈਗਾ ਸਾਰੇ ਮਤਲਬ ਲੱਗੇ ਹੋਏ ਆ। ਤੇ ਇਹਦੇ ਵਾਸਤੇ ਵੀ ਪੂਰੀ ਮਿਹਨਤ ਕਰ ਰਹੇ ਆ, ਕੋਈ ਮਤਲਬ ਉਹ ਨਹੀਂ ਹੈਗਾ ਕਿਸੇ ਦੇ ਮਨ ਦੇ ਵਿੱਚ, ਸਭ ਆਪਣਾ ਆਪਣਾ ਜ਼ੋਰ ਲਗਾ ਰਹੇ ਆ ਪੂਰਾ ਇਮਾਨਦਾਰੀ ਨਾਲ, ਸੱਚਾਈ ਨਾਲ। ਲੰਗਰ ਪਾਣੀ ਖੁੱਲ੍ਹੇ ਚੱਲ ਰਹੇ ਆ। ਬੀਬੀਆਂ ਭੈਣਾਂ ਤੁਹਾਡੇ ਸਾਹਮਣੇ ਦੇਖ ਲਓ ਕਿੰਨੀਆਂ ਮਿਹਨਤ ਕਰ ਰਹੇ ਆ ਸਾਰੇ ਬੱਚੇ, ਮਤਲਬ ਕਿ ਬੱਚਾ ਬੱਚਾ ਇਹ ਬਚਾਓ ਦੇ ਵਿੱਚ ਲੱਗਿਆ ਹੋਇਆ ਪੂਰਾ ਪੰਜਾਬ।
ਬਾਪੂ ਜੀ, ਤੁਸੀਂ ਇਹ ਹਾਲਾਤ ਕਦੋਂ ਤੋਂ ਵੇਖਦੇ ਆ ਰਹੇ ਹੋ?
ਅਸੀਂ ਜੀ ਇੱਥੇ ਅਠਾਸੀ ਦੇਖੇ ਤੇ ਜੀ, ਹੁਣ ਫੇਰ ਦੇਖੇ ਆ ਜੀ ਮੁੜ ਕੇ।
ਹੂੰ
ਹੁਣ ਜਿਹੜਾ ਹੁਣ ਹੋਇਆ ਪੈਦਾ ਜੀ, ਇਹ ਟਾਈਮ ਕਦੇ ਹੋਏ ਨਹੀਂ ਤੇ ਇਹ ਸਰਕਾਰਾਂ ਦੀਆਂ ਗਲਤੀਆਂ ਨਾਲ ਹੋਏ ਜੀ।
ਹੂੰ
ਪਹਿਲਾਂ ਡਰੇਨਾਂ ਬਣਾਉਂਦੇ ਇਹ ਹੋਣੀ ਨਹੀਂ ਜੀ, ਪਰ ਗੁਰੂ ਨਗਰੀ ਪਰਮਾਤਮਾ ਦੀ ਕਿਰਪਾ ਸਾਹਿਬ ਪਾਤਸ਼ਾਹ ਦੀ, ਬਸ ਸ਼ੁਕਰ ਆ ਵਾਹਿਗੁਰੂ ਦਾ।
ਸਰਕਾਰ ਤੇ ਕਹਿੰਦੀ ਅਸੀਂ ਤੇ ਪੁਖਤਾ ਪ੍ਰਬੰਧ ਕਰ ਰਹੇ ਹਾਂ।
ਦੇਖ ਲਓ ਚੱਲ ਕੇ ਕਿਆ ਕਰੇ ਉਹ Satluj ਦਰਿਆ ਪਰ ਕੱਲ੍ਹ ਮੁੰਡੇ ਨੂੰ ਕੋਈ ਦ- ਦੋ ਦੋ ਤਰੀਕ ਦਾ ਘੁੰਮਦਾ ਪਹਿਲੀ ਦਾ।
ਹੂੰ
ਦੇਖ ਲਓ ਜਾ ਕੇ ਭਾਵ ਲੱਖ ਜੇ ਨਾ ਲੱਗਦੀ, ਪਰਮਾਤਮਾ ਨਾ ਕਰਦਾ ਕਿਰਪਾ, ਇਹ ਰੁਕਣਾ ਹੀ ਦਾ। ਇਹ ਦਸਵੇਂ ਪਾਤਸ਼ਾਹ ਰੋਕਿਆ ਹੈ ਗੁਰੂ।
ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਵੀ ਮੈਂ ਆਪਣਾ ਹੈਲੀਕਾਪਟਰ ਵੀ ਦੇ ਦਿੱਤਾ ਹੁਣ।
ਇਹ ਹੈਲੀਕਾਪਟਰ ਤੇ ਦਾ ਉਹਦਾ ਕੋਈ ਚੜ੍ਹ ਕੇ ਵੀ ਆਇਆ, ਕੋਈ ਦੇਖਿਆ ਵੀ ਆਇਆ। ਹੁਣ ਸਰਕਾਰਾਂ ਕਿੰਨੀਆਂ ਕੋਈ ਕਰਦੇ ਆ ਪੂਰਾ ਪੂਰਾ ਕੰਮ ਕਰ, ਸਿਆਸੀ ਲੀਡਰ ਕੋਈ ਵੀ ਨਹੀਂ ਕਰਦਾ, ਗੱਲਾਂ ਨਾਲ ਜੋ ਮਰਜ਼ੀ ਕਰਵਾ ਰਿਹਾ ਇਹਨਾਂ ਤੇ।
ਤੇ ਜਦੋਂ ਐਮਐਲਏ ਇੱਥੇ ਆਉਂਦੇ ਨੇ, ਤੁਸੀਂ ਉਹਨਾਂ ਨੂੰ ਪੁੱਛਦੇ ਨਹੀਂ ਹੈਗੇ ਤੁਸੀਂ?
ਆਏ ਮੈਂ ਲਿਆਉਂਦੇ ਨੇ, ਖੜਦੇ ਹੀ ਨਹੀਂ, ਮਾੜੇ ਲੰਘ ਜਾਂਦੇ। ਤੁਸੀਂ ਜਾ ਕੇ ਦੇਖੋ Satluj ਦਰਿਆ ਪਰ ਜਾ ਕੇ ਕਿੰਨੀ ਸੰਗਤ ਲੱਗੀ ਹੋਈ ਆ।
ਤੁਹਾਨੂੰ ਸੰਗਤ ਮਿਲੇਗੀ।
ਇਹ ਪ- ਸੰਗਤ ਮਿਲੂਗੀ, ਜੋ ਹੀ ਤਿਲ ਫੁੱਲ ਕਰਦਾ ਸੰਗਤ ਦਿੰਦੀ ਹੈ ਸਭ ਕੁਝ, ਰਾਸ਼ਨ ਪਾਣੀ ਵੀ ਲੰਗਰਾਂ ਦੇ ਵੀਹ ਰੁਪਏ ਲੰਗਰ ਚੱਲਦਾ ਇਹ ਗੁਰੂ ਨਾਨਕ ਦੇ ਟਾਈਮ ਤੇ।
ਲੋਕ ਆ ਕੇ ਲੰਗਰ ਉਰੇ ਕੰਮ ਚੱਲਦਾ, ਫਿਰ ਕੰਮ ਠੱਪ ਹੁੰਦਾ, ਠੀਕ ਆ ਜੀ।
arvind kejriwal ਤੇ ਕਹਿੰਦੇ ਨੇ ਘਬਰਾਓ ਨਾ, ਦਿੱਲੀ ਦੇ ਲੋਕਾਂ ਦੇ ਘਰ ਘਰ ਜਾ ਕੇ ਲੰਗਰ ਇਕੱਠਾ ਕਰਕੇ ਪੰਜਾਬ 'ਚ ਘੱਲਾਂਗੇ।
ਕੱਲੀ ਜਾਣਾ ਜੀ, ਹੁਣ ਦਾ ਘਰ ਲੱਗੇ ਬਹੁਤ ਆ, ਹੁਣ ਬਾਕੀ ਹੋਰ ਘੱਲ ਦੇਣਗੇ। ਹੁਣ ਮੈਂ ਜਦ ਵੋਟਾਂ ਜੋ ਮਰਜ਼ੀ ਕੋ ਹਰਾ ਵੋਟਾਂ ਦਾ ਟਾਈਮ ਜਾਂ ਹਰੇਕ ਤੇ ਹੀ।
ਜਦੋਂ ਵੋਟਾਂ ਵੇਲੇ ਆਉਂਦੇ ਉਦੋਂ ਪੁੱਛਦੇ ਨਹੀਂ ਹੈਗੇ, ਤੁਹਾਡੇ ਬੰਨ ਕੱਚੇ ਰਹਿੰਦੇ ਹੈਗੇ ਜੀ ਹਰ ਵਕਤ।
ਕਿਹੜੇ ਬ- ਹਾਂ ਕਰੂੰਗੇ ਕਰੂੰਗੇ ਕਰਦਾ ਕੱਖ ਨਹੀਂ ਕੋਈ ਕਰਦਾ ਜੇ ਤੁਹਾਡੇ ਸਾਹਮਣੇ ਹੀ ਆਓ ਤੁਸੀਂ ਦੇਖੋ ਜਾ ਕੇ ਕਿਆ ਹਾਲਤ ਆ। ਪਹਿਲਾਂ ਬ- ਅਕਾਲੀਆਂ ਸਰਕਾਰ, ਬਾਦਲੀ ਸਰਕਾਰ ਦਸ ਸਾਲ ਰਹੀ, ਜਦੋਂ ਉਹ ਆਇਆ ਕਹਿੰਦਾ ਡਰੇਨ ਕੱਢਾਂਗੇ, ਉਹ ਉਹ ਟਾਈਮ ਨਹੀਂ ਡਰੇਨ ਕੱਢ ਹੋਈ।
ਕੌਣ ਕੌਣ ਕਹਿੰਦਾ ਤੁਹਾਨੂੰ ਆ ਕੇ?
ਪਹਿਲਾਂ ਬਾਦਲ ਜਦ ਮੁੱਖ ਮੰਤਰੀ ਤੇ ਜੀ ਦਸ ਸਾਲ ਜਗ੍ਹਾ ਡਰੇਨ ਬਣਾਉਂਗੇ ਨਾਲ ਪੱਕਾ ਕਰਾਂਗੇ ਇਹਨੂੰ, ਕੋਈ ਪੱਕਾ ਨਹੀਂ ਹੋਇਆ।
ਹਾਂਜੀ। ਝਾੜੂ ਵਾਲਿਆਂ ਨੇ ਕੀ ਕੀਤਾ ਹੈਗਾ?
ਝਾੜੂ ਵਾਲੇ ਨੇ ਕੁਛ ਵੀ ਕਰਿਆ, ਬਸ ਸਿਆਸੀ ਰੋਟੀਆਂ ਸੇਕਦਾ ਵੋਟਾਂ ਲੈ ਕੇ ਪਾਸੇ।
ਝਾੜੂ ਵਾਲੇ ਕਹਿੰਦੇ ਘਬਰਾਉਣ ਦੀ ਲੋੜ ਨਹੀਂ ਹੈਗੀ, ਇੱਥੇ ਡੀਸੀ ਨੇ, ਤਹਿਸੀਲਦਾਰ ਨੇ, ਸਰਕਾਰ ਦਾ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਹੈਗੀ।
ਹੁਣ ਤੁਸੀਂ ਵੀ ਕਹਿ ਦਿਓ ਘਬਰਾਉਣ ਦੀ ਲੋੜ ਨਹੀਂ ਕੋਈ, ਕਹਿਣ ਨੂੰ ਕਹਿ ਜੋ ਮਰਜ਼ੀ ਕਹੀ ਚੱਲੋ।
ਹੂੰ ਹੂੰ
ਜੇ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਆ, ਪਰਮਾਤਮਾ ਸਭ ਕਰਦਾ, ਬੰਦਾ ਕੁਛ ਨਹੀਂ ਕਰਨ ਜੋਗਾ। ਜੇ ਪਰਮਾਤਮਾ ਬਸੂ ਕਿਸੇ 'ਚ ਤਾਂ ਹੀ ਹੋਊ।
ਬਾਲ ਬੱਚੇ ਘਰ ਦੇ ਵਿੱਚ ਕੋਈ ਘਬਰਾਇਆ ਤੇ ਨਹੀਂ ਹੈਗਾ ਵੀ ਇਹ ਤਾਂ ਪਾਣੀ ਆ ਗਿਆ ਤੇ ਕਿੱਧਰ ਨੂੰ ਜਾਵਾਂਗੇ?
ਨਾ ਕੋਈ ਘਬਰਾਇਆ ਨਹੀਂ, ਸਾਡਾ ਮੁੰਡਾ ਪਹਿਲੀ ਤਰੀਕ ਦੇ ਉੱਥੇ ਲੱਗਿਆ ਹੋਇਆ ਬੱਚਾ। ਕੱਖ ਕੁੱਖਾ ਸੀ ਮਾਰ, ਚਾਹੇ ਡੰਗਰਾਂ ਨੂੰ ਚਰੀ ਪਾਈ ਗਈ, ਚਾਹੇ ਤੂੜੀ ਪਾਈ ਗਈ, ਸਾਨੂੰ ਐ ਨਹੀਂ ਹੈਗਾ ਅਸੀਂ ਆਪਣਾ ਘਰ ਦੇਖਾਂ।
ਹੂੰ
ਹੇ ਵਾਰ ਇੱਧਰ ਪਤਾ ਨਹੀਂ ਕਿੱਥੇ ਦੁਨੀਆ ਆ ਕਿੱਥੇ ਨਹੀਂ, ਪਬਲਿਕ ਪਰਮਾਤਮਾ ਦੀ ਕਿਰਪਾ ਹੈ।
ਚਲੋ, ਬਾਪੂ ਜੀ ਨੇ ਜਿਹੜੇ ਜਿਨ੍ਹਾਂ ਨੇ ਦੱਸਿਆ ਹੈਗਾ ਵੀ ਇੱਥੇ ਚਾਹੇ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਕੰਮ ਨਹੀਂ ਕੀਤਾ ਹੈਗਾ। ਜਿਹੜੇ ਕੰਮ ਕਰਦੇ ਨੇ ਲੋਕ ਆਪ ਮੁਹਾਰੇ ਕਰਦੇ ਨੇ। ਤੁਸੀਂ ਆ ਵੇਖ ਸਕਦੇ ਹੋ, ਆ ਬੋਰੀਆਂ ਦੇ ਵਿੱਚ ਜਿਹੜਾ ਰੇਤ ਹੈ ਭਰਨ ਦਾ ਕੰਮ ਬੀਬੀਆਂ ਹੀ ਕਰ ਰਹੀਆਂ ਹੈਗੀਆਂ ਨੇ। ਤੁਹਾਨੂੰ ਇੱਥੇ ਨੱਬੇ ਪਰਸੈਂਟ ਬੀਬੀਆਂ ਨਜ਼ਰ ਆਉਣਗੀਆਂ ਜਿਹੜੀਆਂ ਕੰਮ ਕਰ ਰਹੀਆਂ ਹੈਗੀਆਂ ਨੇ। ਵੇਖੋ ਕਿਵੇਂ ਚਾਹੇ ਬਜ਼ੁਰਗ ਮਾਤਾ ਹੋਣ, ਘਰ ਦੇ ਵਿੱਚ ਵੀ ਕੰਮ ਕਰਦੀਆਂ ਨੇ ਤੇ ਇੱਥੇ ਆ ਕੇ ਵੀ ਕੰਮ ਕਰਦੀਆਂ ਨੇ। ਬੀਬੀ ਜੀ, ਘਰ ਵੀ ਕੰਮ ਕਰਦੇ ਹੋ, ਇੱਥੇ ਆ ਕੇ ਵੀ ਕਰਨਾ ਪੈ ਰਿਹਾ?
ਹਾਂਜੀ, ਕੰਮ ਉਰੀ ਕਰਦੇ ਆ ਜੀ। ਘਰ ਵੀ ਡੰਗਰ ਬੱਛਾ ਕਾ ਕੰਡਾ ਲਿਆ ਕੇ ਤਾਂ ਉਹਦੇ 'ਚ ਕੰਮ ਕਰਦੇ ਅਸੀਂ ਵੀ ਕੀ ਆਪਣੇ ਪੰਜਾਬ ਬਾਰੇ ਅਸੀਂ ਵੀ ਇੱਥੇ ਸਾਡਾ ਪ੍ਰਬੰਧੀ ਹੋ ਜੂਵੇ ਪਾਣੀ ਦਾ, ਵੀ ਅਸੀਂ ਵੀ ਐਸੀ ਹੈ ਆਪਣੇ ਇਲਾਕੇ ਵਿੱਚੋਂ ਅਸੀਂ ਵੀ।
ਇਹ ਇਹ ਇਲਾਕਾ ਤੁਹਾਡਾ ਬੇਲੇ ਦਾ ਹੈਗਾ, ਤੇ ਫਿਰ ਇੱਧਰ ਦੇ ਜਿਵੇਂ ਪਾਣੀ ਜਿਵੇਂ ਦਾ ਬਹਾਵ ਹੈ, ਜਿਸ ਹਿਸਾਬ ਨਾਲ ਦੋ ਬੰਨ ਟੁੱਟ ਚੁੱਕੇ ਹੈਗੇ ਨੇ, ਜੇ ਹਿਸਾਬ ਨਾਲ ਤੁਸੀਂ ਲੱਗੇ ਹੋ, ਤੁਹਾਨੂੰ ਵੀ ਪਿੰਡਾਂ ਦੇ ਵਿੱਚ ਕਹਿ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਘਰ ਖਾਲੀ ਕਰ ਦਿਓ?
ਬੇਲੇ ਦਾ ਜੀ। ਹਾਂਜੀ। ਇਹ ਹਾਂਜੀ, ਘਰ ਖਾਲੀ ਕਰ ਦੋ ਜੀ। ਹਾਂਜੀ, ਲੌਸਮੈਂਟ ਹੋਈ ਤੀ ਜੀ।
ਤੇ ਕੀਤੇ ਘਰ ਖਾਲੀ?
ਹਾਂ, ਨਹੀਂ ਕੀਤੇ ਨਹੀਂ, ਅਸੀਂ ਬੈਠੇ ਅਸੀਂ ਕਿਹਾ ਜਾਂ ਪਾਣੀ ਹੋ ਗਈ ਜਾਗਦੇ ਰਹੋ ਤੁਸੀਂ ਪਹਿਰੇ ਪਰ ਵੀ ਜੇ ਪਾਣੀ ਆਪਣੇ ਪ੍ਰਬੰਧ ਕਰ ਲਿਓ, ਜਦੇ ਚੱਕ ਲਿਓ।
ਹਾਂ, ਮਤਲਬ ਤੁਸੀਂ ਵੀ ਘਰ ਛੱਡ ਕੇ ਨਹੀਂ ਭੱਜੇ ਇੱਥੋਂ?
ਨਹੀਂ, ਅਸੀਂ ਨਹੀਂ ਜੀ ਭੱਜੇ ਇੱਥੇ ਚੱਕ ਕੇ। ਮੈਂ ਕਿਹਾ ਦੇਖੋ ਨਾ ਦੁਨੀਆ ਨਾਲੇ ਆ ਜੀ।
ਹਾਂਜੀ,
ਹਾਂ, ਅਸੀਂ ਦੇਖੋ ਸਾਡਾ ਸਾਡਾ ਏਰੀਆ ਵਿੱਚੋਂ ਆ ਅਸੀਂ, ਸਾਡਾ ਪੰਜਾਬ ਗੱਲ ਅਸੀਂ ਜੀ।
ਚੜ੍ਹਦੀ ਕਲਾ ਚੋਂ
ਪੰਜਾਬ, ਹਾਂਜੀ, ਸਾਡਾ ਪੰਜਾਬ ਗੱਲ ਹੈ, ਪੰਜਾਬ ਬਚ ਗਿਆ ਜੀ, ਅਸੀਂ ਪੰਜਾਬ ਨਾਲੇ ਆ ਜੀ। ਹਾਂਜੀ ਹਾਂਜੀ।
ਪੰਜਾਬ ਨਾਲੋਂ। ਇਹ ਵੀ ਬੀਬੀ ਜੀ, ਇਹ ਦੱਸੋ ਕਿ ਤੁਸੀਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਕਿੰਨੇ ਕੁ ਕਿੰਨੇ ਕੁ ਦੇਰ ਤੱਕ ਕੰਮ ਕਰਦੇ ਹੋ ਇੱਥੇ?
ਅੱਠ ਵਜੇ ਤੋਂ ਅੱਜ
ਅਸੀਂ ਜੀ ਚਾਰ ਵਜੇ ਤੱਕ, ਪੰਜ ਵਜੇ ਤੱਕ ਉਰੇ ਰਹਿੰਦੇ ਆ, ਫਿਰ ਜਾ ਕੇ ਡੰਗਰਾਂ ਦਾ ਕਰਨਾ, ਫਿਰ ਘਰ ਦਾ ਬੱਚੇ ਸਾਂਭਣੇ ਆ, ਫਿਰ ਤੁਹਾਨੂੰ ਪਤਾ ਹੀ ਵੀ ਘਰ 'ਚ ਕਿੰਨਾ ਕੰਮ ਹੁੰਦਾ ਬੀਬੀਆਂ ਨੂੰ। ਫਿਰ ਜਾ ਕੇ ਆਪਣਾ ਫਿਰ ਸਵੇਰੇ ਕੰਮ ਨਿਬੇੜ ਕੇ ਫਿਰ ਉਰੇ ਪਹੁੰਚ ਜਾਣਾ।
ਤੇ ਕਈ ਤਾਂ ਕਹਿ ਦਿੰਦੇ ਹੈਗੇ ਨੇ ਬੀਬੀਆਂ ਨੂੰ ਤੇ ਘਰ ਦਾ ਕੰਮ ਹੀ ਹੁੰਦਾ, ਬਾਹਰ ਦੇ ਕੰਮ ਤੇ ਕਰ ਹੀ ਨਹੀਂ ਸਕਦੀਆਂ।
ਬੀਬੀਆਂ ਕਰ ਕਰ ਤਾਂ ਨਹੀਂ ਸਕਦੀਆਂ, ਬੀਬੀਆਂ ਬਰਾਬਰ ਬੰਦੇ ਦੇ ਮੁਕਾਬਲਾ ਬਰਾਬਰ ਕਰ ਰਹੀਆਂ ਤੀਵੀਆਂ ਵੀ। ਆਏ ਆ ਵੀ ਜੇ ਅਸੀਂ ਮਦਦ ਕਰਾਂਗੇ ਸਾਰੇ ਪਰਿਵਾਰ ਦੀ ਮਦਦ ਹੋਊਗੀ। ਮਦਦ ਕਰਕੇ ਤਾਂ ਅਸੀਂ ਲੱਗੇ ਵੇ ਆ ਵੀ ਜੋ ਕਹਿੰਦੇ ਹੁੰਦੇ ਆ, ਲੰਗਰ ਦੀ ਮਦਦ ਆ, ਉਹ ਆਪਣੀ ਮਦਦ ਆ, ਜੇ ਆਪਾਂ ਕਰਾਂਗੇ ਤਾਂ ਹੀ ਆ। ਬਹੁਤ ਧੰਨਵਾਦ ਜੀ।
ਇਹ ਜੀ ਪਿੰਡ ਦੀ ਬੀਬੀਆਂ ਦੇ ਕਰਕੇ ਹੀ ਬੰਨ ਦੀ ਜਿਹੜੀ ਮਜ਼ਬੂਤੀ ਹੈ ਉਹ ਉਹਦਾ ਕੰਮ ਜਿਹੜਾ ਚੱਲ ਰਿਹਾ ਹੈਗਾ। ਤੁਸੀਂ ਆ ਤੁਹਾਨੂੰ ਮੈਂ ਵਿਖਾਨਾ ਮੈਂ ਅੱਗੇ ਜਾ ਕੇ, ਆਹ ਬੱਚੇ ਵੀ ਵੇਖੋ ਤੁਸੀਂ ਲੱਗੇ ਹੋਏ ਨੇ, ਛੋਟਾ ਬੱਚਾ ਹੈਗਾ, ਬੱਚੇ ਦੀ ਵੇਖੋ ਸੇਵਾ ਭਾਵਨਾ ਵੇਖੋ। ਇਹ ਪੰਜਾਬ ਦੇ ਬੱਚੇ ਨੇ, ਪੰਜਾਬ ਦੇ ਪੰਜਾਬ ਦੇ ਬੱਚਿਆਂ ਦੀ ਖਾਸੀਅਤ ਹੈ, ਦਿਲ ਬੜਾ ਵੱਡਾ ਹੈ, ਇਹਨਾਂ ਨੂੰ ਖੂਨ ਦੇ ਵਿੱਚ ਵਿਰਾਸਤ ਮਿਲੀ ਹੈਗੀ ਹੈ। ਬੱਚਾ ਆਪਣੇ ਹੱਥਾਂ ਦੇ ਨਾਲ ਵਿੱਚ ਮਿੱਟੀ ਪਾ ਰਿਹਾ ਹੈਗਾ। ਪੁੱਤਰ, ਤੇਰਾ ਕੀ ਨਾਮ ਹੈਗਾ?
ਜਸਕਰਨ ਸਿੰਘ।
ਸਕੂਲ ਨਹੀਂ ਗਏ ਤੁਸੀਂ?
ਛੁੱਟੀ ਹੈ ਜੀ।
ਤੇ ਫਿਰ ਤੂੰ ਬਾਕੀ ਬੱਚੇ ਤੇ ਜਿਹੜੇ ਛੁੱਟੀਆਂ ਨੇ ਉਹ ਤੇ ਘਰ ਖੇਡਦੇ ਨੇ।
ਸੇਵਾ ਕਰਨ ਆਏ ਜੀ।
ਸੇਵਾ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਪਾਣੀ ਆ ਕੇ ਤੇ ਕਿੱਥੇ ਜਾਵਾਂਗੇ?
ਨਹੀਂ।
ਡਰ ਨਹੀਂ ਲੱਗਦਾ?
ਸੇਵਾ ਸੇਵਾ ਕਰਦੇ ਹੋਏ ਤੁਸੀਂ ਆ ਤੁਹਾਡੇ ਦਾਦੀ ਦੇ ਨਾਲ? ਹਾਂ, ਤੇ ਦਾਦੀ ਕੀ ਕਹਿੰਦੇ ਨੇ ਸੇਵਾ ਕਰਦੇ ਹੋਏ?
ਦਾਦੀ ਕਹਿੰਦੇ ਨੇ ਕਿ ਜ਼ਿਆਦਾ ਕਰੋ।
ਜ਼ਿਆਦਾ ਕਰੋ। ਤੁਹਾਨੂੰ ਧੱਕਾ ਤਾਂ ਨਹੀਂ ਕਰਦੇ ਦਾਦੀ?
ਹਾਂਜੀ।
ਆਪਣੀ ਦੇ- ਆਪਣੀ ਮਰਜ਼ੀ ਨਾਲ ਆਉਂਦੇ ਹੋ?
ਹਾਂਜੀ।
ਸੇਵਾ ਤੁਹਾਨੂੰ ਕੀ ਲੱਗਦਾ ਜਿਹੜਾ ਆਹ ਤੁਸੀਂ ਆ ਇੰਨਾ ਜ਼ਿਆਦਾ ਮਿੱਟੀ ਇਹਦੇ ਵਿੱਚ ਕੱਟਿਆਂ ਦੇ ਵਿੱਚ ਪਾ ਰਹੇ ਹੋ, ਇਹਦੇ ਨਾਲ ਕੀ ਹੋਊਗਾ?
ਬੰਨ ਲੱਗੂਗਾ ਦਰਿਆ ਵਾਲਾ।
ਬੰਨ ਤੇ ਜਾ ਕੇ ਆਏ ਹੋ?
ਮੇਰਾ ਪਾਪਾ ਗਏ ਸੀ।
ਪਾਪਾ ਗਏ ਨੇ? ਪਾਪਾ ਸੇਵਾ ਕਰ ਰਹੇ ਨੇ?
ਪਾਪਾ ਤਾਂ ਘਰੇ ਹੀ ਸੀ, ਉਹ- ਉਹ ਖੇਤ ਦੇਖਣ ਗਏ ਸੀ।
ਅੱਛਾ, ਬੰਨ ਤੇ ਗਏ ਸੀ ਪਾਪਾ?
ਹਾਂਜੀ।
ਇਹ ਪੰਜਾਬ ਦੇ ਬੱਚੇ ਨੇ, ਆ ਪੰਜਾਬ ਦੀ ਨਿੱਕੀ ਨਿੱਕੀ ਕੁੜੀਆਂ ਨੇ, ਤੁਸੀਂ ਵੇਖ ਸਕਦੇ ਹੋ। ਪਰ ਇੱਥੇ ਪੂਰਾ ਦਾ ਪੂਰਾ ਪਰਿਵਾਰ, ਤੁਸੀਂ ਇਹ ਨਹੀਂ ਕਹਿ ਸਕਦੇ ਵੀ ਘਰ ਬੈਠਾ ਹੈਗਾ, ਪੂਰਾ ਦਾ ਪੂਰਾ ਪਰਿਵਾਰ। ਇਹਨਾਂ ਆ ਜਿਹੜੀ ਬੀਬੀਆਂ ਖੜੀਆਂ ਨੇ ਨਾ, ਇਹਨਾਂ ਕਰਕੇ ਹੀ ਮੰਨ ਕੇ ਚੱਲੋ ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਤੱਕ ਲੋਕ ਆਪਣੇ ਘਰ ਆਰਾਮ ਨਾਲ ਬੈਠੇ ਨੇ, ਸਿਰਫ ਇਹਨਾਂ ਕਰਕੇ। ਇਹਨਾਂ ਦਾ ਇਹ ਜਜ਼ਬਾ ਬੀਬੀਆਂ ਦਾ। ਇਹ ਇੱਧਰ ਦੇ ਲੋਕ ਨੇ ਜਿਹੜੇ ਉਹਨਾਂ ਟਰਾਲੀ ਦੇ ਵਿੱਚ ਭਰ ਭਰ ਕੇ ਜਿਹੜਾ ਸਮਾਨ ਉੱਥੇ ਬੰਨ ਵੱਲ ਭੇਜ ਰਹੇ ਨੇ। ਭਾਈ, ਇਹ ਭਾਈ ਸਾਹਿਬ ਸਾਡੇ ਨਾਲ ਨੇ। ਭਾਜੀ, ਕਹਿੰਦੇ ਜੀ ਬੰਨ ਦੀ ਜਿਹੜੀ ਸਥਿਤੀ ਹੈਗੀ ਹੈ, ਇੱਕ ਬੰਨ ਤੁਸੀਂ ਸਾਂਭ ਲਿਆ, ਦੂਜਾ ਟੁੱਟਣ ਦੀ
ਉਹ ਵੀ ਵੀਰੇ ਕਿਰਪਾ- ਅਕਾਲ ਪੁਰਖ ਦੀ ਕਿਰਪਾ ਨਾਲ ਸਾਂਭਿਆ ਜਾਊਗਾ, ਕੋਈ ਗੱਲ ਨਹੀਂ। ਪੂਰਾ ਪੰਜਾਬ ਸਾਡੇ ਨਾਲ ਖੜਾ ਇਸ ਟਾਈਮ, ਕੋਈ ਖਤਰੇ ਵਾਲੀ ਗੱਲ ਨਹੀਂ ਹੈ ਜੀ ਕੋਈ ਗੱਲ।
ਸਰਕਾਰ ਵ- ਸਰਕਾਰ ਵੱਲੋਂ ਕੀ ਮਦਦ?
ਸਾਰਿਆਂ ਵੱਲੋਂ ਰਲਮਾ ਮਿਲਮਾ ਹੰਗਾਰਾ, ਪਰ ਜਿਹੜਾ ਪਬਲਿਕ ਦਾ ਸਾਥ ਆ ਉਹ ਜ਼ਿੰਦਗੀ 'ਚ ਮੈਂ ਨਹੀਂ ਭੁੱਲੂਗਾ ਕਦੇ ਵੀ। ਕਿਵੇਂ ਬੰਦਾ ਆਪਣੇ ਮਨੋਂ ਆਇਆ, ਕੋਈ ਕਿਸੇ ਨੂੰ ਮਾੜਾ ਸੁਨੇਹਾ ਮਿਲ ਗਿਆ ਵੀ ਇੱਥੇ ਪ੍ਰੋਬਲਮ ਆ, ਸਾਰੇ ਬੰਦੇ ਇਹ ਸਾਡੇ ਮਾਸਟਰ ਜੀ ਨੇ ਖੜੇ, ਦੇਖੋ ਇਹ ਲਾ- ਹਾਲਾਂਕਿ ਇਹ ਲੱਤ ਤੋਂ ਥੋੜੇ ਇਹਨਾਂ ਨੂੰ ਪ੍ਰੋਬਲਮ ਵੀ ਆ, ਇਹ ਕੱਲ ਵੀ ਖੜੇ ਸੀ, ਅੱਜ ਵੀ ਖੜੇ ਨੇ ਸਾਡੇ ਸਾਡੇ ਕੋਲ। ਮਤਲਬ ਮਨੋਂ ਬੰਦੇ ਆਏ ਆ, ਕੋਈ ਪੈਸੇ ਵਾਲੀ ਕੋਈ ਗੱਲ ਨਹੀਂ। ਪਤਾ ਨਹੀਂ ਪਰਮਾਤਮਾ ਕਿੱਥੋਂ ਭੇਜ ਰਿਹਾ, ਕੀ ਕਰ ਰਿਹਾ, ਇਹ ਉਹੀ ਅਕਾਲ ਪੁਰਖ ਜਾਣਦਾ।
ਮੰਨਿਆ ਜਾਂਦਾ ਜੇ ਇਹ ਬੰਨ ਟੁੱਟਦਾ ਹੈਗਾ, ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਤੱਕ ਮਾਰ ਹੁੰਦੀ ਹੈ।
ਬਹੁਤ ਨੁਕਸਾਨ ਹੋਊਗਾ ਜੀ, ਜਿਹਦਾ ਕੋਈ ਆਈਡੀਆ ਹੀ ਨਹੀਂ ਹੈ। ਪਾਣੀ ਦਾ ਮੂੰਹ ਕਿਆ ਪਤਾ ਕਿੱਧਰ ਨੂੰ ਹੋ ਜਾਵੇ।
ਮੈਂ ਇੱਕ ਖਾਸ ਗੱਲ ਕਰਨਾ ਚਾਹਾਂਗਾ, ਜਿਹੜੀ ਸਰ- ਸਰਕਾਰਾਂ ਦੀ ਕਹਿੰਦੇ ਨੇ ਜਿਹੜੀ ਤਿਆਰੀ ਹੈ ਉਹ ਮਾਰਚ ਤੋਂ ਸ਼ੁਰੂ ਹੋ ਜਾਂਦੀ ਹੈਗੀ ਹੈ। ਡੀਸੀਆਂ ਨੂੰ ਮੀਟਿੰਗ ਕਰਨੀ ਜ਼ਰੂਰੀ ਹੁੰਦੀ ਹੈ ਵੀ ਤੁਸੀਂ ਮੀਟਿੰਗ ਕਰੋ, ਜਾ ਕੇ ਬੰਨ ਜਾ ਕੇ ਵੇਖੋ। ਕਿ ਕੋਈ ਡੀਸੀ, ਤਹਿਸੀਲਦਾਰ ਇਸ ਏਰੀਏ ਦੇ ਵਿੱਚ ਆ ਕੇ ਕਿਸੇ ਨੇ ਜਾ ਕੇ ਵੇਖਿਆ ਵੀ ਮਾਰਚ ਦੇ ਵਿੱਚ ਵੀ ਇੱਥੇ ਜਿਹੜਾ ਚਾਰ ਮਹੀਨੇ ਬਾਅਦ ਜਿਹੜਾ ਜਿਹੜਾ ਬਰਸਾਤਾਂ ਹੋਣਗੀਆਂ, ਜਿਹਦੇ ਕਰਕੇ ਹੜ੍ਹ ਆਦਿ ਜਿਹੜੇ ਹਾਲਾਤ ਬਣ ਜਾਂਦੇ ਨੇ, ਉਹਨੂੰ ਠੀਕ ਕਰਨ ਲਈ ਉਹਨਾਂ ਨੇ ਕੋਈ ਕਦਮ ਚੱਕਿਆ ਹੈਗਾ?
ਦੇਖੋ, ਘੁੰਮਦੇ ਫਿਰਦੇ ਤਾਂ ਰਹਿੰਦੇ, ਜੇ ਸਰਕਾਰਾਂ ਇਹ- ਇਹ ਚੀਜ਼ ਨੂੰ ਅ, ਪਹਿਲ ਦੇ ਆਧਾਰ ਤੇ ਦੇਖਣ ਤਾਂ ਆਹ ਨੌਬਤ ਨਾ ਆਵੇ। ਇੱਕ ਚੀਜ਼ ਨੂੰ ਆਪਾਂ ਗੌਰ ਕਰ ਲਈਏ ਪਹਿਲਾਂ ਹੀ ਤਾਂ ਉਹ ਨੌਬਤ ਨਾ ਆਵੇ।
ਹੁਣ ਤਾਂ ਸਰਕਾਰ ਵੀ ਮੰਗ ਕਰ ਰਹੀ ਸੈਂਟਰ ਸਰਕਾਰ ਤੋਂ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਇਆ ਦਿਓ, ਅਸੀਂ ਪੰਜਾਹ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਪੰਜਾਬ ਦੇ ਲੋਕਾਂ ਨੂੰ ਦਈਏ।
ਦੇਖੋ, ਇਹ ਤਾਂ ਹੁਣ ਦੇਣ ਤੇ ਆਪ ਕਹਿੰਦਾ, ਹੁਣ ਮੈਂ- ਆਪਾਂ ਪਿਛਲੀਆਂ ਸਰਕਾਰਾਂ ਦੇਖਿਆ, ਕੋਈ ਦੋ ਸੌ ਦਾ ਚੈੱਕ ਦੇ ਗਿਆ, ਕੋਈ ਸੋਲਾਂ ਸੌ ਦਾ ਦੇ ਗਿਆ, ਉਹ ਕਿੱਥੇ ਗਏ? ਇਹ ਸੋਲਾਂ ਪੰਦਰਾਂ ਸੌ ਨਾਲ ਇੱਕ ਜ਼ਿਮੀਂਦਾਰ ਦੀ ਭਰਪਾਈ ਹੋ ਜਾਊਗੀ? ਇੱਕ ਜ਼ਿਮੀਂਦਾਰ ਦੀ ਫਸਲ ਮਰ ਗਈ ਦਸ ਕਿੱਲੇ, ਪੰਜਾਹ ਪੰਜਾਹ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ ਠੇਕਾ ਲਈ ਫਿਰਦਾ, ਉਹ ਕਿੱਥੋਂ ਪੂਰਾ ਕਰਨਾ? ਮਾਲ ਮੰਦਰ ਉਹ ਰੁੜ ਗਿਆ ਉਹ ਅਗਲਿਆਂ ਦਾ, ਉਹ ਵਿਚਾਰੇ ਕਿੱਥੋਂ ਪੂਰਾ ਕਰਨਗੇ? ਖਾਣ ਨੂੰ ਤਾਂ ਰੋਟੀ ਨਹੀਂ ਵਿਚਾਰਿਆਂ ਕੋਲ, ਦਾਣਾ ਖਾਣ ਨੂੰ ਨਹੀਂ ਹੈਗਾ। ਇਹ ਤਾਂ ਹੁਣ ਸਰਕਾਰਾਂ ਨੇ ਦੇਖਣਾ ਪਹਿਲ ਦੇ ਆਧਾਰ ਤੇ ਪੰਜਾਬ ਨੂੰ ਕਿਵੇਂ ਮ- ਮ- ਮੁੜ ਕੇ ਲਿਆਉਣਾ ਲੀਹਾਂ ਤੇ।
ਤੇ ਜਦੋਂ ਇਹ ਹਾਲਾਤ ਬਣ ਗਏ ਨੇ, ਸਰਕਾਰ ਦੇ ਨੁਮਾਇੰਦੇ ਆ ਰਹੇ ਨੇ ਇੱਥੇ?
ਹਾਂ, ਘੁੰਮ ਤਾਂ ਸਾਰੇ ਰਹੇ ਨੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਨਹੀਂ ਘੁੰਮ ਰਿਹਾ, ਸਾਰੇ ਹੀ ਘੁੰਮ ਰਹੇ ਨੇ।
ਇਹ ਨਹੀਂ ਹੈਗੀ ਹੱਲਾਸ਼ੇਰੀ ਸਭ ਦੀ ਹੈ।
ਸਿਰਫ ਘੁੰਮ ਰਹੇ ਹੈਗੇ ਨੇ?
ਨਹੀਂ, ਕੰਮ ਵੀ ਕਰਵਾ ਰਹੇ ਨੇ। ਜੇ ਜੋ ਹੁਣ ਸਰਕਾਰ ਨੇ ਕਰਨਾ ਉਹੀ ਕਰਨਾ ਸੀ, ਇਹ ਤਾਂ ਆਪਣੇ ਲੈਵਲ ਤੇ ਜਿਹੜਾ ਅਸੀਂ ਕਰਨਾ ਉਹ ਅਸੀਂ ਕਰਨਾ।
ਜੇ ਇਹੀ ਕੰਮ ਪਹਿਲੇ ਕਰਾਇਆ ਹੁੰਦਾ ਤੇ
ਪਹਿਲਾਂ ਇਹ ਨੌਬਤ ਹੀ ਨਹੀਂ ਸੀ ਆਣੀ ਭਰਾ ਮੇਰੇ, ਹੋ ਸਕਦਾ ਇਹ ਦਿਨ ਅੱਜ ਕੁਝ ਹੋਰ ਹੁੰਦਾ।
ਇਹ ਜੀ ਲੋਕਾਂ ਦਾ ਜਿਹੜਾ ਦਰਦ ਹੈਗਾ, ਉਹ ਕਹਿੰਦੇ ਨੇ ਜਿਹੜਾ ਦਿਨ ਅੱਜ ਵੇਖਣਾ ਪੈ ਰਿਹਾ, ਇਹ ਵੇਖਣ ਦੀ ਨੌਬਤ ਨਹੀਂ ਸੀ। ਇਹ ਜਿਹੜੇ ਲੋਕ ਨੇ ਜਿਨ੍ਹਾਂ ਕਰਕੇ ਕਿੰਨੇ ਹੀ ਪਿੰਡ ਬਚੇ ਹੋਏ ਨੇ, ਮਿਹਨਤ ਨਾਲ ਲੱਗੇ ਹੋਏ ਨੇ, ਆਪ ਮੁਹਾਰੇ ਲੱਗੇ ਹੋਏ ਨੇ। ਇਹ ਕਹਿਣ ਚਾ ਨਾ ਕਹਿਣ, ਜਿਹੜਾ ਸੌ ਫੀਸਦੀ ਗੱਲ ਕਰੀਏ ਸਿਰਫ ਲੋਕਾਂ ਦਾ ਹੀ ਸਹਿਯੋਗ ਹੈ। ਸਰਕਾਰਾਂ ਵੱਲੋਂ ਸਿਰਫ ਗੇੜੇ ਗੇੜੇ ਮਾਰ ਲਏ ਜਾਂਦੇ ਨੇ, ਚਾਹੇ ਕੋਈ ਕੋਈ ਵੀ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਚਾਹੇ ਹੋਵੇ ਝਾੜੂ, ਇਹਨਾਂ ਨੇ ਟਰੈਕਟਰ ਦੇ ਆ ਆ ਜਾਣਾ ਹੈਗਾ, ਫੋਟੋ ਖਿਚਾ ਜਾਣੀਆਂ ਨੇ, ਕੰਮ ਸਿਰਫ ਲੋਕਾਂ ਨੇ ਕਰਨਾ ਹੈਗਾ। ਇਸ ਕਰਕੇ ਇਹਨਾਂ ਲੋਕਾਂ ਨੂੰ ਵੀ ਤੁਹਾਡੇ ਸਵਾ- ਸਾਥ ਦੀ ਲੋੜ ਹੈਗੀ ਹੈ। ਇਹ ਜਿਹੜਾ ਬੇਲਾ ਟਾਊਨ ਹੈ, Satluj ਦਰਿਆ ਦੇ ਕੰਢੇ ਚਮਕੌਰ ਸਾਹਿਬ, ਇੱਥੇ ਲੋਕ ਲੱਗੇ ਹੋਏ ਨੇ ਇਹਨਾਂ ਦੀ ਸੇਵਾ ਦੇ ਲਈ। ਬਾਹਰ ਬੈਠੇ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਪੰਜਾਬ ਦੇ ਲੋਕ ਨੇ ਜਾਂ ਪੰਜਾਬ ਤੋਂ ਬਾਹਰ ਬੈਠੇ ਪੰਜਾਬੀ ਜਾਂ ਨੋਨ ਪੰਜਾਬੀ, ਸਾਰਿਆਂ ਨੂੰ ਸੇਵਾ ਲਈ ਇਹਨਾਂ ਲਈ ਅੱਗੇ ਆਉਣਾ ਚਾਹੀਦਾ ਹੈ।
ਆ ਰਹੇ ਨੇ ਜੀ।
ਕੈਮਰਾਮੈਨ ਕੁਲਦੀਪ ਸਿੰਘ ਲਾਧੂਕਾ ਦੇ ਨਾਲ ਮਨਦੀਪ ਸਿੰਘ, A B C Punjab, Chamkaur Sahib.